ਲਓ ਵੀ ਆਹ ਆ ਗਏ ਸੂਟ ਸਾਢੇ ਤਿੰਨ ਸੌ, ਤੇ ਆਹ ਜਿਵੇਂ ਸਾਰੇ ਸੂਟ ਨਾ ਸਾਢੇ ਤਿੰਨ ਸੌ ਰੁਪਏ ਦੇ ਤੁਹਾਨੂੰ ਮਿਲ ਜਾਣਗੇ। ਲਓ ਵੀ ਸੌਲ ਦੋ ਸੌ ਰੁਪਈਏ, ਜਿਹੜਾ ਮਰਜ਼ੀ ਲੈ ਜਾਓ। ਬਾਈ ਕਹਿੰਦਾ ਵੀ ਦੋ ਸੌ ਰੁਪਏ ਆ। ਲਓ ਵੀ ਦੋ ਸੌ ਲੋਅਰ ਸਾਢੇ ਤਿੰਨ ਸੌ, ਜਿਵੇਂ ਆਹ ਮੋਟੀ ਸ਼ਰਟ ਆ ਨਾ, ਤੇ ਇਹ ਸਾਢੇ ਤਿੰਨ ਸੌ। ਲਓ ਵੀ ਲਓ ਵੀ ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਲੁਧਿਆਣੇ, ਤੇ ਲੁਧਿਆਣੇ ਤੁਹਾਨੂੰ ਸਭ ਤੋਂ ਵੱਡੀ ਮਾਰਕੀਟ ਦਿਖਾਉਣਾ ਕੱਪੜੇ ਦੀ। ਆਪਾਂ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਲੁਧਿਆਣੇ ਦੇ ਅੱਜ ਚੌੜਾ ਬਾਜ਼ਾਰ ਤੇ ਤੁਹਾਨੂੰ ਸਾਰਾ ਕੱਪੜਾ ਦਿਖਾਵਾਂਗੇ। ਲਓ ਵੀ ਅੱਜ ਤੁਹਾਨੂੰ ਦਿਖਾਉਂਦੇ ਆ ਲੁਧਿਆਣੇ ਦਾ ਚੌੜਾ ਬਾਜ਼ਾਰ ਕੱਪੜਾ ਮਾਰਕੀਟ, ਤੇ ਤੁਹਾਨੂੰ ਦਿਖਾਉਂਦੇ ਆ ਸਾਰਾ ਕੱਪੜਾ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ ਨਾ। ਲਓ ਵੀ ਸਿਆਲਾਂ ਦਾ ਕੱਪੜਾ ਵੀ ਇਹ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਆ ਗਿਆ। ਤੇ ਬਾਕੀ ਤੁਸੀਂ ਦੇਖੋ ਇੱਧਰ ਕਿੰਨਾ ਇਕੱਠ ਆ ਨਾ। ਲਓ ਵੀ ਤੇ ਆਹ ਦੇਖੋ ਜਿਵੇਂ ਲਹਿੰਗੇ ਪਏ ਨੇ ਹਨਾ, ਤੇ ਆਹ ਲਹਿੰਗਿਆਂ ਦੀ ਕਲੈਕਸ਼ਨ ਆ ਗਈ। ਲਓ ਵੀ ਤੇ ਬਹੁਤ ਵੱਡੀ ਮਾਰਕੀਟ ਆ ਸ਼ਹਿਰ ਲੁਧਿਆਣੇ ਦੀ ਇਹ। ਲਓ ਵੀ ਆਹ ਦੇਖੋ ਜਿਵੇਂ ਹਨਾ। ਲਓ ਵੀ ਆਹ ਕੋਟ ਪੈਂਟ ਦੇ ਸ਼ਰਟਾਂ, ਕੋਟੀਆਂ। ਲਓ ਵੀ ਕੀ ਰੇਟ ਆ ਬਾਈ ਕੋਟੀ ਦਾ? ਢਾਈ ਸੌ ਰੁਪਏ। ਲਓ ਵੀ ਤੇ ਆਹ ਆ ਗਈਆਂ ਤਿੰਨ ਤਿੰਨ ਸੌ ਸੇਲ ਜੁੱਤੀਆਂ ਹਨਾ। ਬਾਕੀ ਆਹ ਦੇਖੋ ਇੱਧਰ। ਲਓ ਵੀ ਤੇ ਅੱਗੇ ਆਹ ਕੋਟੀਆਂ ਆ ਗਈਆਂ। ਲੈ ਵੀ ਕੀ ਰੇਟ ਆ ਬਾਈ ਕੋਟੀ ਦਾ? ਹੈ ਤਿੰਨ ਸੌ ਰੁਪਏ। ਲਓ ਵੀ ਤਿੰਨ ਸੌ ਰੁਪਏ। ਲਓ ਵੀ ਤਿੰਨ ਸੌ ਰੁਪਏ। ਆਹ ਕੋਟੀਆਂ ਤੁਹਾਨੂੰ ਤਿੰਨ ਸੌ ਰੁਪਏ ਮਿਲ ਜਾਣਗੀਆਂ ਸ਼ਹਿਰ ਲੁਧਿਆਣੇ ਦੇ ਚੌੜਾ ਬਾਜ਼ਾਰ ਦੇ ਵਿੱਚ। ਲੋਅਰ ਆ ਬਾਈ, ਲੋਅਰ ਲੋਅਰ ਵੀ ਤਿੰਨ ਸੌ ਹੈ, ਤੇ ਲੋਅਰ ਵੀ ਤਿੰਨ ਸੌ ਆ। ਲਓ ਵੀ ਤੇ ਬਾਕੀ ਅੱਗੇ ਦਿਖਾਉਂਦੇ ਆਹ ਲੋਅਰਾਂ ਪਈਆਂ ਨੇ ਜਿਵੇਂ ਜੀਨਾਂ ਹਨਾ। ਕੀ ਰੇਟ ਹੈ ਜੀਨ ਦੀ ਪੈਂਟ? ਚਾਰ ਸੌ। ਲਓ ਵੀ ਚਾਰ ਸੌ ਰੁਪਏ ਆ। ਲਓ ਵੀ ਬਾਕੀ ਅੱਗੇ ਕੰਬਲ ਆ ਗਏ ਜਿਵੇਂ ਹਨਾ। ਲਓ ਵੀ ਆਹ ਕੰਬਲ ਪਏ ਨੇ ਜਿਵੇਂ। ਲਓ ਵੀ ਤੇ ਤੇ ਅੱਗੇ ਜਿਵੇਂ ਆਹ ਸੂਟ ਆ ਗਏ ਹਨਾ। ਲਓ ਵੀ ਐਵੇਂ ਤੁਹਾਨੂੰ ਬਹੁਤ ਸਾਰੀ ਕਲੈਕਸ਼ਨ ਆ ਜਿਹੜੀ ਉਹ ਦੇਖਣ ਨੂੰ ਮਿਲ ਜੂ। ਲਓ ਵੀ ਆਹ ਜਾਕਟਾਂ ਆ ਗਈਆਂ ਜਿਵੇਂ। ਲਓ ਵੀ ਤੇ ਆਹ ਆ ਗਏ ਕੰਬਲ ਆ ਗਏ ਅੱਗੇ, ਤੇ ਸਿਆਲਾਂ ਦਾ ਕੰਬਲ ਨਾ। ਲਓ ਵੀ ਕੰਬਲ ਨੇ ਭਈਆ, ਕੰਬਲ ਕਿਆ ਪ੍ਰਾਈਜ਼ ਹੈ?
ਅਲੱਗ ਅਲੱਗ ਰੇਟ ਹੈ, ਡਬਲ ਬੈੱਡ ਸਾਢੇ ਪੰਜ ਸੌ ਤੋਂ ਸ਼ੁਰੂ ਹੈ।
ਓਕੇ, ਡਬਲ ਬੈੱਡ ਦਾ ਜੀ ਸਾਢੇ ਪੰਜ ਸੌ ਤੋਂ ਸ਼ੁਰੂ ਆ। ਲਓ ਵੀ ਬਾਕੀ ਅੱਗੇ ਚੱਲਦੇ ਆ, ਤੇ ਆਹ ਆ ਗਈਆਂ ਸ਼ਰਟਾਂ ਦੋ ਸੌ ਰੁਪਏ। ਲਓ ਵੀ ਦੋ ਸੌ ਰੁਪਏ, ਦੋ ਸੌ ਲੋਅਰ ਸਾਢੇ ਤਿੰਨ ਸੌ। ਜਿਵੇਂ ਆਹ ਮੋਟੀ ਸ਼ਰਟ ਆ ਨਾ, ਤੇ ਇਹ ਸਾਢੇ ਤਿੰਨ ਸੌ। ਲਓ ਵੀ ਤੇ ਦਿਖਾਉਂਦੇ ਆ ਤੁਹਾਨੂੰ ਸਾਰੀ ਇਹ ਮਾਰਕੀਟ, ਤੇ ਇਕੱਠ ਬਹੁਤ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਆਹ ਆ ਗਈਆਂ ਮੋਟੀਆਂ ਸ਼ਰਟਾਂ। ਲਓ ਵੀ ਕਿਆ ਪ੍ਰਾਈਜ਼ ਹੈ ਭਈਆ? ਲਓ ਵੀ ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਤੇ ਇੱਧਰ ਵੀ ਮਾਰਕੀਟ ਕਾਫੀ ਆ ਇਹ। ਤੇ ਆਹ ਬਾਈ ਕੋ ਅੱਗੇ ਪਰਸ, ਬੈਗ। ਲਓ ਵੀ ਬੈਗ ਆ ਗਏ ਹਨਾ, ਤੇ ਜਿਵੇਂ ਆ ਲੇਡੀਜ਼ ਪਰਸ ਹੋ ਗਏ, ਐਵੇਂ ਦੀ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਆ ਦੇਖਣ ਨੂੰ ਮਿਲ ਜੂਗੀ। ਲਓ ਜੀ ਤੇ ਆਹ ਪਈਆਂ ਨੇ ਜਾਕਟਾਂ ਬਾਈ ਸਾਢੇ ਤਿੰਨ ਸੌ ਨੜਿਨਵੇਂ ਰੁਪਈਏ। ਲਓ ਵੀ ਜਾਕਟ ਤਿੰਨ ਸੌ ਨੜਿਨਵੇਂ। ਤੇ ਅੱਗੇ ਆ ਗਈ ਜੁੱਤੀ। ਲਓ ਵੀ ਬਾਕੀ ਅੱਗੇ ਲੋਰਾਂ ਆ ਗਈਆਂ ਜਿਵੇਂ ਹਨਾ। ਲਓ ਵੀ ਸੇਲ ਕੰਬਲਾਂ ਦੀ ਕਹਿੰਦੇ। ਲਓ ਵੀ ਤੇ ਆਹ ਆ ਗਈ ਜਾਕਟ ਚਾਰ ਸੌ ਰੁਪਏ। ਲਓ ਵੀ ਚਾਰ ਸੌ ਰੁਪਏ ਜਾਕਟ ਆ ਇਹ ਹਨਾ। ਲਓ ਵੀ ਤੇ ਆਹ ਲੋਰਾਂ। ਬਾਕੀ ਆਹ ਦੇਖੋ ਸਾਰੀ ਕਲੈਕਸ਼ਨ ਹੈ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਤੇ ਆਹ ਪਏ ਨੇ ਸੌਲ। ਲਓ ਵੀ ਕਿਆ ਰੇਟ ਆ ਭਈਆ? ਡੇਢ ਸੌ। ਲਓ ਵੀ ਡੇਢ ਸੌ ਰੁਪਏ ਐਵੇਂ ਦੇ ਤੁਹਾਨੂੰ ਸੌਲ। ਲਓ ਵੀ ਲਓ ਵੀ ਆਹ ਢਾਈ ਸੌ ਬਾਈ। ਲਓ ਵੀ ਢਾਈ ਸੌ ਰੁਪਏ। ਤੇ ਆ ਗਈਆਂ ਸ਼ਰਟਾਂ ਅੱਗੇ। ਦੇਖ ਲਓ। ਬਾਕੀ ਗਰਮ ਕੱਪੜਾ ਸਿਆਲਾਂ ਦਾ ਬਹੁਤ ਜ਼ਿਆਦਾ ਆ ਗਿਆ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਆ ਗਏ ਕੋਟ ਪੈਂਟ। ਤੇ ਆਹ ਆ ਗਏ ਬੱਚਿਆਂ ਦੇ ਢਾਈ ਢਾਈ ਸੌ ਹਨਾ। ਲਓ ਵੀ ਢਾਈ ਸੌ, ਢਾਈ ਸੌ ਦੀ ਪੈਂਟ। ਤੇ ਆ ਗਈਆਂ ਕੋਟੀਆਂ ਅੱਗੇ। ਲਓ ਵੀ ਤੇ ਅੱਗੇ ਚੱਲਦੇ ਹਾਂ। ਬਾਕੀ ਆਹ ਦੇਖੋ ਇੱਧਰ ਹਨਾ, ਇਕੱਠ ਦੇਖੋ ਕਿੰਨਾ ਜੀ। ਲਓ ਵੀ ਲਓ ਵੀ ਆਹ ਦੇਖੋ ਬਾਈ ਕੋ ਕੀ ਰੇਟ ਆ ਭਈਆ? ਸਾਢੇ ਤਿੰਨ ਸੌ। ਲਓ ਵੀ ਸਾਢੇ ਤਿੰਨ ਸੌ। ਲਓ ਵੀ ਤੇ ਅੱਗੇ ਚੱਲਦੇ ਹਾਂ, ਅੱਗੇ ਦਿਖਾਓ। ਤੇ ਆਹ ਆ ਗਈ ਬਾਈ। ਲਓ ਵੀ ਢਾਈ ਸੌ ਰੁਪਏ ਬਾਈ, ਢਾਈ ਸੌ। ਲਓ ਵੀ ਢਾਈ ਸੌ ਰੁਪਏ ਕੋਟੀ। ਤੇ ਆਹ ਆ ਗਈ ਅੱਗੇ ਕੋਟੀ।
ਤਿੰਨ ਸੌ ਤਿੰਨ ਸੌ।
ਤੇ ਆਹ ਆ ਗਈ ਤਿੰਨ ਸੌ। ਲਓ ਵੀ ਤੇ ਬਾਕੀ ਤੁਹਾਨੂੰ ਐਵੇਂ ਕੱਪੜੇ ਦੀਆਂ ਬਹੁਤ ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਦੇਖਣ ਨੂੰ ਮਿਲ ਜਾਣਗੀਆਂ ਨਾ। ਤੇ ਲਓ ਵੀ ਬਾਕੀ ਆਹ ਆ ਗਏ ਕੋਟ ਪੈਂਟ। ਲਓ ਵੀ ਸ਼ੇਰਵਾਨੀਆਂ, ਕੋਟ ਪੈਂਟ ਹਨਾ। ਲਓ ਵੀ ਤੇ ਆਹ ਆ ਗਏ ਸੂਟ ਸਾਢੇ ਤਿੰਨ ਸੌ ਜੀ, ਸਾਢੇ ਤਿੰਨ ਸੌ ਸੂਟਾਂ ਦੀ ਸੇਲ ਆ ਗਈ ਜਿਵੇਂ ਹਨਾ। ਲਓ ਵੀ ਆਹ ਸੂਟ ਆ ਗਏ ਸਾਢੇ ਤਿੰਨ ਸੌ ਲਿਖਿਆ ਹੋਇਆ ਉੱਪਰ। ਲਓ ਵੀ ਆਹ ਆ ਗਏ ਸੂਟ ਸਾਢੇ ਤਿੰਨ ਸੌ। ਤੇ ਆਹ ਜਿਵੇਂ ਸਾਰੇ ਸੂਟ ਨਾ ਸਾਢੇ ਤਿੰਨ ਸੌ ਰੁਪਏ ਦੇ ਤੁਹਾਨੂੰ ਮਿਲ ਜਾਣਗੇ। ਲਓ ਵੀ ਬਾਕੀ ਜਾਕਟਾਂ ਹਨਾ। ਲਓ ਵੀ ਸਾਰੀ ਤੁਸੀਂ ਦੇਖ ਸਕਦੇ ਹੋ ਇਹ ਸੇਲ। ਲਓ ਵੀ ਤੇ ਲਓ ਵੀ ਇਕੱਠ ਬਹੁਤ ਆ ਮਾਰਕੀਟ ਦੇ ਵਿੱਚ ਨਾ, ਜਿਵੇਂ ਤੁਸੀਂ ਦੇਖ ਸਕਦੇ ਹੋ। ਲਓ ਵੀ ਆਹ ਕੋਟੀਆਂ। ਲਓ ਵੀ ਆਹ ਦੇਖੋ, ਆਹ ਵੀ ਕੋਟੀਆਂ ਆ ਗਈਆਂ ਨਾ। ਲਓ ਵੀ ਆਹ ਸਾਰੀਆਂ ਕੋਟੀਆਂ ਨੇ। ਤੇ ਆਹ ਅੱਗੇ ਲੇਡੀ ਦਾ ਸਟੱਫ ਆ ਗਿਆ ਜਿਵੇਂ। ਲਓ ਵੀ ਤੇ ਆਹ ਬੈਗ ਆ ਗਏ ਹਨਾ। ਬਾਕੀ ਇੱਥੋਂ ਤੁਹਾਨੂੰ ਹੋਰ ਵੀ ਜਿਹੜਾ ਕਾਫੀ ਸਮਾਨ ਨੂੰ ਦੇਖਣ ਨੂੰ ਮਿਲ ਜੂ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ ਤੇ ਆਹ ਕੁਝ ਪਲੇਟਾਂ, ਕੱਪ ਬੋਰਡ ਐਵੇਂ ਹੈ ਨਾ। ਲਓ ਵੀ ਆਹ ਲੋਰਾਂ ਆ ਗਈਆਂ। ਤੇ ਆਹ ਆ ਗਈਆਂ ਫੁਲਕਾਰੀਆਂ। ਲਓ ਵੀ ਫੁਲਕਾਰੀਆਂ ਆ ਗਈਆਂ।
ਆਜੋ ਹੋਲਸੇਲ ਲੈ ਕੇ ਆਜੋ।
ਲਓ ਵੀ ਤੇ ਆਹ ਆ ਗਏ ਡਰੈਸਾਂ ਜਿਵੇਂ ਹਨਾ। ਲਓ ਵੀ ਡਰੈਸਾਂ ਆ ਗਈਆਂ। ਲਓ ਵੀ, ਤੇ ਆਹ ਆ ਗਈਆਂ। ਲਓ ਵੀ ਸੌ ਦੋ ਸੌ ਰੁਪਈਏ, ਜਿਹੜਾ ਮਰਜ਼ੀ ਲੈ ਜਾਓ। ਬਾਈ ਕਹਿੰਦਾ ਵੀ ਦੋ ਸੌ ਰੁਪਏ ਆ। ਲਓ ਵੀ, ਬਾਕੀ ਅੱਗੇ ਫੁਲਕਾਰੀਆਂ ਹਨਾ, ਐਵੇਂ ਤੁਹਾਨੂੰ ਬਹੁਤ ਕਲੈਕਸ਼ਨ ਇਹ ਦੇਖਣ ਨੂੰ ਮਿਲ ਜੂਗੀ। ਲਓ ਵੀ, ਤੇ ਆਹ ਆ ਗਏ ਸੌਲ ਹਨਾ ਜਿਵੇਂ। ਲਓ ਜੀ, ਲਓ ਵੀ ਅੱਗੇ ਤੁਹਾਨੂੰ ਕੋਟ ਪੈਂਟ ਸ਼ੇਰਵਾਨੀਆਂ ਮਿਲ ਜਾਣਗੀਆਂ ਜਿਵੇਂ ਹਨਾ। ਆਹ ਸ਼ੇਰਵਾਨੀ ਪਈ ਆ ਤੇ ਆਹ ਕੋਟ ਪੈਂਟ। ਲਓ ਵੀ, ਲਓ ਵੀ ਸਾਰਾ ਤੁਹਾਨੂੰ ਇਹ ਕਲੈਕਸ਼ਨ ਮਿਲ ਜੂਗੀ। ਤੇ ਆਹ ਆ ਗਏ। ਲਓ ਵੀ, ਆਹ ਪਈਆਂ ਨੇ ਸ਼ੇਰਵਾਨੀਆਂ ਹਨਾ। ਲਓ ਵੀ, ਤੇ ਆਹ ਪਏ ਨੇ ਜਾਕਟਾਂ ਕੁਝ ਦੇਖ ਸਕਦੇ ਹੋ ਨਾ, ਸਾਰੀ ਕਲੈਕਸ਼ਨ ਤੁਸੀਂ ਦੇਖ ਸਕਦੇ ਹੋ। ਤੇ ਆਹ ਕੋਟੀਆਂ ਪਈਆਂ ਨੇ ਜਿਵੇਂ। ਤੇ ਲਓ ਵੀ ਆਹ ਆ ਗਈਆਂ ਕੋਟੀਆਂ ਹਨਾ। ਤੇ ਆਹ ਜਾਕਟ ਪੰਜ ਸੌ। ਲਓ ਵੀ, ਤੇ ਆਹ ਜਰਾਬਾਂ ਇੱਧਰ ਬਾਈ ਹੁਣੀ ਐਵੇਂ ਵੇਚਦੇ ਫਿਰਦੇ ਆ। ਤੇ ਆਹ ਕੋਟੀਆਂ। ਲਓ ਵੀ, ਤੇ ਆਹ ਆ ਗਈ ਸਾਢੇ ਤਿੰਨ ਸੌ ਸੇਲ। ਤੇ ਆਹ ਆ ਗਈ ਜਾਕਟ ਜੀ। ਲਓ ਜੀ, ਲਓ ਵੀ ਅੱਗੇ ਤੁਹਾਨੂੰ ਦਿਖਾਉਂਦੇ ਆ ਜੁੱਤੀਆਂ ਤੇ ਕੁਛ ਇੱਦਾਂ ਇਸ ਤਰ੍ਹਾਂ ਦੀ ਕਲੈਕਸ਼ਨ ਸਾਰੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਜਿਵੇਂ ਆਹ ਦੇਖੋ ਨਾ, ਗਰਮ ਸਟੱਫ ਜਿਹੜਾ ਕਾਫੀ ਉਹ ਆ ਗਿਆ, ਜਿਵੇਂ ਆਹ ਪੰਜਾਬੀ ਜੁੱਤੀ ਸੈਂਡਲ ਹਨਾ। ਲਓ ਵੀ, ਤੇ ਬਾਕੀ ਸਾੜੀਆਂ ਵੀ ਤੁਹਾਨੂੰ ਮਿਲ ਜਾਣਗੀਆਂ। ਲਓ ਵੀ ਸਾੜੀ ਵੀ ਤੁਹਾਨੂੰ ਪਈ ਆ ਨਾ। ਤੇ ਕਾਫੀ ਤੁਹਾਨੂੰ ਕੱਪੜਾ ਮਾਰਕੀਟ ਤੋਂ ਦੇਖਣ ਨੂੰ ਮਿਲ ਜੂਗਾ, ਕਾਫੀ ਵੱਡੀ ਇਹ ਮਾਰਕੀਟ ਆ। ਲਓ ਵੀ ਆਹ ਦੇਖੋ, ਤੇ ਆ ਗਈਆਂ ਕੋਟੀਆਂ ਅੱਗੇ। ਲਓ ਵੀ, ਤੇ ਉੱਧਰ ਵੀ ਸਾਰੀ ਜਿਹੜੀ ਕੱਪੜੇ ਦੀ ਮਾਰਕੀਟ ਆ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਵੀ, ਤੇ ਆਹ ਦੇਖੋ ਸਾਰਾ ਹਨਾ। ਲਓ ਵੀ, ਤੇ ਆਹ ਡੇਢ ਡੇਢ ਸੌ ਨੂੰ ਹਨਾ। ਲਓ ਵੀ, ਬਾਕੀ ਆਹ ਦੇਖੋ ਲੋਅਰਾਂ ਜਾਕਟਾਂ ਹਨਾ, ਐਵੇਂ ਸਾਰਾ ਤੁਹਾਨੂੰ ਕਲੈਕਸ਼ਨ ਇਹ ਮਾਰਕੀਟ ਦੇਖਣ ਨੂੰ ਮਿਲ ਜੂਗੀ। ਅੱਗੇ ਤੁਹਾਨੂੰ ਹੋਰ ਕਲੈਕਸ਼ਨ ਦਿਖਾਉਂਦੇ ਆਪਾਂ ਹਨਾ ਜਿਵੇਂ। ਤੇ ਆਹ ਦੇਖੋ ਜਿਵੇਂ ਲੋਅਰਾਂ ਆ ਗਈਆਂ, ਗਰਮ ਲੋਅਰਾਂ ਹਨਾ, ਵਿੱਚ ਕੱਪੜਾ ਲੱਗਿਆ ਹੋਇਆ ਇਹਦੇ ਆਹ ਦੇ। ਤੇ ਢਾਈ ਸੌ ਹਨਾ। ਬਾਕੀ ਤੁਸੀਂ ਇਕੱਠ ਦੇਖ ਸਕਦੇ ਹੋ ਕਿੰਨਾ ਸੇਲ ਦੇ ਵਿੱਚ ਨਾ। ਤੇ ਆਹ ਵੀ ਲੋਅਰਾਂ ਆ ਗਈਆਂ ਅੱਗੇ। ਲਓ ਵੀ, ਤੇ ਅੱਗੇ ਕੈਪ ਵਗੈਰਾ ਹਨਾ। ਲਓ ਵੀ, ਤੇ ਆਹ ਆ ਗਈਆਂ ਕੈਪ ਹਨਾ। ਤੇ ਆਹ ਆ ਗਈ ਜਾਕਟ। ਲਓ ਵੀ, ਤੇ ਆਹ ਜਾਕਟ ਆ ਗਈਆਂ ਢਾਈ ਸੌ ਰੁਪਈਏ। ਲਓ ਵੀ, ਆਹ ਦੇਖ ਸਕਦੇ ਹੋ ਨਾ। ਲਓ ਵੀ, ਤੇ ਆਹ ਇੱਧਰ ਮਿਲ ਜੂਗੀ ਡੇਢ ਸੌ ਰੁਪਈਏ। ਲਓ ਵੀ, ਆਹ ਤੁਹਾਨੂੰ ਡੇਢ ਸੌ ਰੁਪਏ ਮਿਲ ਜੂਗਾ। ਲਓ ਵੀ ਦੇਖੋ ਸਾਰਾ। ਲਓ ਵੀ ਢਾਈ ਸੌ, ਡੇਢ ਸੌ, ਢਾਈ ਸੌ, ਡੇਢ ਸੌ, ਐਵੇਂ ਸਾਰਾ ਇਹਦਾ ਰੇਟ ਰਹੂਗਾ।
ਲਓ ਵੀ, ਤੇ ਆਹ ਲੋਅਰ ਬਾਈ ਕਹਿੰਦਾ ਦੋ ਸੌ ਰੁਪਏ ਭਾਈ। ਤੇ ਆਹ ਗਰਮ ਲੋਅਰ ਆ ਜੀ, ਦੋ ਸੌ ਰੁਪਏ। ਲਓ ਵੀ, ਦੋ ਸੌ ਰੁਪਏ। ਤੇ ਬਾਕੀ ਅੱਗੇ ਦਿਖਾਉਂਦੇ ਆ ਹੋਰ। ਤੇ ਆਹ ਦੇਖੋ ਲੋਅਰਾਂ ਹਨਾ, ਐਵੇਂ ਦੀਆਂ ਸਾਰੀਆਂ ਲੋਅਰਾਂ ਮਿਲ ਜਾਣਗੀਆਂ। ਲਓ ਵੀ, ਬਾਕੀ ਬਹੁਤ ਵੱਡੀ ਮਾਰਕੀਟ ਆ ਇਹ। ਤੇ ਲਓ ਵੀ, ਆਹ ਢਾਈ ਸੌ ਰੁਪਈਏ। ਲਓ ਵੀ, ਸ਼ਰਟਾਂ। ਤੇ ਚੱਲਦੇ ਆ ਅੱਗੇ, ਅੱਗੇ ਦਿਖਾਉਂਦੇ ਆ ਤੁਹਾਨੂੰ ਹੋਰ। ਤੇ ਮਾਰਕੀਟ ਤਾਂ ਵੈਸੇ ਬਹੁਤ ਵੱਡੀ ਆ, ਇੱਧਰ ਨੂੰ ਵੀ ਰਸਤਾ ਜਾਂਦਾ ਮਾਰਕੀਟ ਦੇ ਵਿੱਚ ਨੂੰ ਹਨਾ। ਲਓ ਵੀ, ਲਓ ਵੀ, ਅੱਗੇ ਆ ਗਏ ਇੱਕ ਸੌ ਪਚਾਨਵੇਂ ਰੁਪਈਏ ਫਿਕਸ ਪ੍ਰਾਈਜ਼ ਆ, ਬਾਈ ਉਹਨੀ ਕਹਿੰਦੇ ਇੱਕ ਸੌ ਪਚਾਨਵੇਂ ਰੁਪਈਏ। ਤੇ ਆਹ ਪਿਆ ਢਾਈ ਸੌ। ਲਓ ਵੀ, ਤੇ ਐਵੇਂ ਦੀ ਬਹੁਤ ਸਾਰੀ ਤੁਹਾਨੂੰ ਕਲੈਕਸ਼ਨ ਆ ਜਿਹੜੀ ਉਹ ਮਿਲ ਜੂਗੀ। ਤੇ ਆਹ ਆ ਗਿਆ ਅੱਗੇ ਕੋਟ ਪੈਂਟ। ਲਓ ਵੀ, ਤੇ ਅੱਗੇ ਆ ਗਏ ਡਰੈਸਾਂ ਸਾੜੀਆਂ ਹਨਾ। ਲਓ ਵੀ, ਬਾਕੀ ਆ ਗਈ ਸਾਢੇ ਤਿੰਨ ਸੌ ਸੇਲ ਹਨਾ। ਲਓ ਜੀ, ਤੇ ਬਹੁਤ ਸਾਰੀ ਤੁਹਾਨੂੰ ਜਿਹੜੀ ਆ ਉਹ ਮਿਲ ਜੂਗੀ ਕਲੈਕਸ਼ਨ। ਤੇ ਆਹ ਜਿਵੇਂ ਪਈ ਆ ਸੇਲ ਡੇਢ ਸੌ ਰੁਪਈਏ ਹਨਾ। ਲਓ ਵੀ, ਆਹ ਡੇਢ ਡੇਢ ਸੌ ਦੇ ਤੁਹਾਨੂੰ ਮਿਲ ਜਾਣਗੇ। ਤੇ ਅੱਗੇ ਵੀ ਸਾਢੇ ਤਿੰਨ ਸੌ, ਜਿਵੇਂ ਤਿੰਨ ਸੌ ਪਝੱਤਰ ਰੁਪਈਏ। ਲਓ ਵੀ, ਤੇ ਆਹ ਇੱਧਰ ਬੂਟ ਦਸਤਾਨੇ। ਲਓ ਵੀ, ਬਾਕੀ ਆਹ ਦੇਖੋ ਇੱਧਰ ਕਿੰਨਾ ਇਕੱਠ ਆ ਨਾ। ਲਓ ਵੀ, ਤੇ ਆਹ ਸਿਰਫ ਢਾਈ ਸੌ ਰੁਪਏ। ਲਓ ਵੀ, ਢਾਈ ਢਾਈ ਸੌ ਦੇ ਤੁਹਾਨੂੰ ਮਿਲ ਜਾਣਗੀਆਂ। ਤੇ ਅੱਗੇ ਚੱਲਦੇ ਹਾਂ। ਤੇ ਜਿਵੇਂ ਆਹ ਜੁੱਤੀ ਆ ਗਈ ਹੈ ਨਾ। ਲਓ ਵੀ, ਜੁੱਤੀ ਦੋ ਸੌ ਰੁਪਏ ਆ। ਲਓ ਵੀ, ਦੋ ਸੌ ਰੁਪਈਏ। ਸ਼ਰਟ ਆ ਗਈਆਂ ਜਿਵੇਂ ਹੈ ਨਾ। ਲਓ ਵੀ, ਕੋਟੀਆਂ ਆ ਗਈਆਂ ਅੱਗੇ। ਲਓ ਵੀ, ਕੋਟੀਆਂ। ਤੇ ਬਾਕੀ ਲਓ ਵੀ, ਐਵੇਂ ਦਾ ਤੁਹਾਨੂੰ ਗਰਮ ਹੈ ਨਾ, ਗਰਮ ਸਟੱਫ ਮਿਲ ਜੂਗਾ। ਕੀ ਰੇਟ ਹੈ ਜੀ ਬਾਬਾ ਜੀ ਇਹਦਾ? ਡੇਢ ਸੌ ਰੁਪਇਆ। ਲਓ ਜੀ, ਤੇ ਲਓ ਵੀ, ਸਾਰਾ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ ਨਾ। ਬਾਕੀ ਅੱਗੇ ਦੇਖੋ।
आप बताइए, अनसीता लेना है, रेडीमेड लेना है?
ਲਓ ਵੀ, ਆਹ ਪਈਆਂ ਨੇ ਹਨਾ ਲਹਿੰਗੇ, ਡਰੈਸਾਂ। ਲਓ ਵੀ, ਤੇ ਐਵੇਂ ਦੀ ਸਾਰੀ ਮਾਰਕੀਟ ਆ ਇਹ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਆਹ ਆ ਗਏ ਅੱਗੇ ਬੱਚਿਆਂ ਵਾਲੇ, ਤੇ ਆਹ ਕੁਝ ਬੱਚਿਆਂ ਵਾਲੇ ਆ ਗਏ ਹਨਾ। ਕੀ ਰੇਟ ਆ ਬਾਈ ਜੀ, ਕੀ ਪ੍ਰਾਈਜ਼ ਹੈ? ਦੋ ਸੌ ਰੁਪਏ। ਲਓ ਜੀ, ਤੇ ਆਹ ਦੇਖੋ ਸਾਰੀ ਕਲੈਕਸ਼ਨ ਹੈ ਨਾ। ਲਓ ਜੀ, ਲਓ ਵੀ ਅੱਗੇ ਵੀ ਆਹ ਦੁਕਾਨਾਂ ਹੈਗੀਆਂ ਨੇ, ਇਹ ਮਤਲਬ ਰੋਡ ਦੇ ਉੱਪਰ ਹੀ ਆ ਗਏ, ਸੜਕ ਦੇ ਉੱਪਰ ਹੀ ਆ ਗਈਆਂ। ਜਿਵੇਂ ਆਹ ਕੋਟੀਆਂ ਪਈਆਂ ਨੇ ਹਨਾ, ਜਿਵੇਂ ਆਹ ਦੇਖੋ ਤੁਸੀਂ। ਲਓ ਵੀ ਤੇ ਆਹ ਢਾਈ ਢਾਈ ਸੌ ਰੁਪਏ ਹਨਾ, ਤੇ ਨਾਲ ਪ੍ਰਾਈਜ਼ ਲਿਖੇ ਹੁੰਦੇ ਆ। ਤੇ ਆਹ ਦੁਪੱਟੇ ਆ ਗਏ, ਸ਼ਾਲ ਆ ਗਏ ਹਨਾ, ਡੇਢ ਡੇਢ ਸੌ ਰੁਪਏ। ਲਓ ਵੀ ਤੇ ਅੱਗੇ ਚੱਲਦੇ ਆ, ਅੱਗੇ ਦਿਖਾਉਂਦੇ ਆ ਹੋਰ। ਲਓ ਵੀ ਤੇ ਆਹ ਆ ਗਏ ਅੱਗੇ ਢਾਈ ਸੌ ਰੁਪਏ। ਲਓ ਵੀ ਆਹ ਡੇਢ ਸੌ ਤੇ ਆਹ ਤੁਹਾਨੂੰ ਡੇਢ ਸੌ ਮਿਲ ਜਾਣਗੇ ਹਨਾ, ਐਵੇਂ ਦੇ ਸਾਰੇ ਸ਼ਾਲ। ਤੇ ਆਹ ਸਾਰੇ ਸ਼ਾਲ ਲਓ ਵੀ ਡੇਢ ਡੇਢ ਸੌ ਨੂੰ, ਤੇ ਆਹ ਢਾਈ ਢਾਈ ਸੌ ਨੂੰ ਹਨਾ। ਤੇ ਸਿਆਲਾਂ ਦਾ ਬਹੁਤ ਕੱਪੜਾ ਇਹ ਮਾਰਕੀਟ ਵਿੱਚ ਆ ਗਿਆ ਜੀ। ਲਓ ਵੀ ਤੇ ਬਾਕੀ ਦੇਖੋ ਇੱਧਰ ਜਾਮ ਕਿੰਨਾ ਲੱਗਿਆ ਹੋਇਆ, ਬਹੁਤ ਵੱਡੀ ਮਾਰਕੀਟ ਆ ਸ਼ਹਿਰ ਲੁਧਿਆਣੇ ਦੀ। ਲਓ ਵੀ ਆਹ ਦੇਖੋ ਸਾਰਾ ਕੱਪੜਾ ਹਨਾ। ਤੇ ਆਹ ਆ ਗਈਆਂ ਜੀਨ ਦੀਆਂ ਪੈਂਟਾਂ ਦੋ ਸੌ ਰੁਪਈਏ, ਤੇ ਆਹ ਸ਼ਾਲ ਆ ਗਿਆ ਡੇਢ ਸੌ ਰੁਪਈਏ। ਲਓ ਵੀ ਆਹ ਸ਼ਾਲ ਤੁਹਾਨੂੰ ਡੇਢ ਸੌ ਬਾਈ ਡੇਢ ਸੌ, ਲਓ ਵੀ ਡੇਢ ਸੌ ਰੁਪਈਏ। ਤੇ ਵੈਸੇ ਰੇਟ ਲੱਗੇ ਹੁੰਦੇ ਆ ਸਾਰਿਆਂ ਦੇ ਨਾ, ਸੇਲ ਦੋ ਸੌ ਆ ਦੇ, ਤਾਂ ਇਸ ਕਰਕੇ ਆਪਾਂ ਘੱਟ ਪੁੱਛਦੇ ਹਾਂ। ਤੇ ਆਹ ਦੇਖੋ ਦੋ ਸੌ ਰੁਪਏ। ਲਓ ਵੀ ਤੇ ਆਹ ਆ ਗਿਆ ਅੱਗੇ ਢਾਈ ਸੌ। ਲਓ ਵੀ ਢਾਈ ਸੌ, ਤੇ ਆਹ ਅੱਗੇ ਤੁਹਾਨੂੰ ਸਾਢੇ ਤਿੰਨ ਸੌ ਮਿਲ ਜੂ ਨਾ, ਉਹ ਪਈ ਆ ਸਾਹਮਣੇ ਜਿਹੜੀ। ਲਓ ਵੀ ਕੁਝ ਐਵੇਂ ਦੀਆਂ ਤੁਹਾਨੂੰ ਦੁਕਾਨਾਂ ਰੋਡ ਦੇ ਉੱਪਰ ਵੀ ਜਿਹੜੀ ਦੇਖਣ ਨੂੰ ਮਿਲ ਜਾਣਗੀਆਂ ਨਾ। ਲਓ ਵੀ ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਆਹ ਐਨਕਾਂ ਹੋ ਗਈਆਂ ਜਿਵੇਂ। ਲਓ ਵੀ ਤੇ ਐਨਕਾਂ ਦੀਆਂ ਹੋ ਗਈਆਂ ਜਿਵੇਂ। ਤੇ ਆਹ ਦੇਖੋ ਅੱਗੇ ਜਿਵੇਂ ਹਨਾ ਬੈਗ ਵਗੈਰਾ ਪਏ ਨੇ, ਤੇ ਆਹ ਤੁਹਾਨੂੰ ਬੈਗ ਵਗੈਰਾ ਮਿਲ ਜਾਣਗੇ ਹਨਾ। ਲਓ ਵੀ ਘੜੀਆਂ ਪਈਆਂ ਨੇ, ਤੇ ਆਹ ਬੈਗ ਪਏ ਨੇ ਸਾਰੇ ਹਨਾ। ਇਹ ਤੁਹਾਨੂੰ ਸਾਰੇ ਘੰਟਾ ਘਰ ਦੇ ਬਾਜ਼ਾਰ ਦੇ ਬਿਲਕੁਲ ਕੋਲੋਂ ਮਿਲ ਜਾਣਗੇ। ਜਿਵੇਂ ਜਿਵੇਂ ਆਹ ਪੈਂਟਾਂ ਆ ਗਈਆਂ, ਆਹ ਦੇਖੋ। ਲਓ ਜੀ ਤੇ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ। ਲਓ ਜੀ ਤੇ ਇਹ ਸਾਰੀ ਮਾਰਕੀਟ ਦਾ ਰਹਿ ਜਾਂਦੀ ਆ। ਬਾਕੀ ਜਿਹੜੀ ਘੰਟਾ ਘਰ ਦੀ ਮਾਰਕੀਟ ਆ ਉਹ ਥੋੜ੍ਹੀ ਜਿਹੀ ਅੱਗੇ ਜਾ ਕੇ ਆ, ਜਿਹਨੂੰ ਚੌੜਾ ਬਾਜ਼ਾਰ ਕਹਿੰਦੇ ਨੇ। ਤੇ ਐਵੇਂ ਦੀ ਸਾਰੀ ਮਾਰਕੀਟ ਆ ਇਹ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।